ਅੱਜ ਜੀ ਅਸੀਂ ਰਮਦਾਸ ਸ਼ਹਿਰ ਚ ਆਏ ਹਾਂ। ਸਾਡੇ ਵਾਰਡ ਨੰਬਰ ਇੱਕ ਦੇ ਐਮਸੀ ਸਾਹਿਬਾਨ ਤੇ ਵਿਸ਼ਾਲ ਕਾਠੀਆ ਜੀ, ਉਹਨਾਂ ਦੇ ਮਿਸਿਸ, ਉਹਨਾਂ ਦੇ ਸਾਰਾ ਜਿਹੜਾ ਪਰਿਵਾਰ ਹੈ ਉਹ ਇੱਥੇ ਬੈਠਾ ਹੈ। ਸਾਡੇ ਰਮਦਾਸ ਦੇ ਸਾਥੀ ਜਿੰਨੇ ਨੇ ਉਹ ਇੱਥੇ ਬੈਠੇ ਨੇ ਤੇ ਕੱਲ੍ਹ ਦੀ ਸ਼ਾਮ ਦੀ ਜਿਹੜੀ ਘਟਨਾ ਹੈ ਉਹ ਬਹੁਤ ਹੀ ਇੱਕ ਅ, ਦੁਰਭਾਗੇ ਵਾਲੀ ਗੱਲ ਹੈ। ਬੁਰੀ ਘਟਨਾ ਹੋਈ ਆ ਸਾਡੇ ਐਮਸੀ ਸਾਹਿਬਾਨ ਦੇ ਘਰ ਕਿ ਦੋ ਜਿਹੜੇ ਵਿਅਕਤੀ ਨੇ ਅਣ ਅਣਪਛਾਤੇ ਸੀ, ਉਹ ਆ ਕੇ ਘਰ 'ਚ ਐਂਟਰੀ ਕਰਦੇ ਨੇ ਤੇ ਜਿਸ ਢੰਗ ਨਾਲ ਇੱਥੇ ਹਾਲਾਤ ਬਣੇ ਨੇ, ਲੁੱਟ ਖੋਹ ਕਰਨ ਦੀ ਪੂਰੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜਾ ਛੋਟਾ ਵੀਰ ਆ ਸਾਡਾ ਉਹ ਕੈਸ਼ ਦਾ ਕੰਮ ਕਰਦਾ, ਉਹਦਾ ਕੈਸ਼ ਦਾ ਬੈਗ ਖੋਹ ਕੇ ਤੇ ਪਿਸਟਲ, ਜਿਹੜੀ ਪਿਸਟਲ ਸੀ, ਹੁਣ ਆਹ ਨਹੀਂ ਜੀ ਪਤਾ ਉਹ ਅਸਲੀ ਸੀ ਕਿ ਨਕਲੀ ਸੀ, ਪਿਸਟਲ ਸਿਰ ਤੇ ਰੱਖ ਕੇ ਜਿਸ ਢੰਗ ਨਾਲ ਉਹਨਾਂ ਨੇ ਧਮਕੀਆਂ ਦਿੱਤੀਆਂ, ਜੋ ਹਾਲਾਤ ਇੱਥੇ ਬਣੇ ਨੇ, ਬਹੁਤ ਹੀ ਇੱਕ ਮੰਦਭਾਗੀ ਜਿਹੜੀ ਘਟਨਾ ਸਾਡੇ ਰਮਦਾਸ 'ਚ ਹੋਈ ਆ। ਲੇਕਿਨ ਮੈਂ ਇਹਨਾਂ ਦੀ ਦਲੇਰੀ ਗਿਣਦਾ, ਸਾਡੇ ਐਮਸੀ ਸਾਹਿਬਾਨ ਦੀ ਤੇ ਸਾਰੇ ਸਾਡੇ ਵਰਕਰਾਂ ਦੀ, ਜਿਨ੍ਹਾਂ ਨੇ ਦੋਨਾਂ ਨੂੰ ਕਾਬੂ ਕਰਕੇ ਜਿੱਥੇ ਕੁੱਟਮਾਰ ਕੀਤੀ ਉੱਥੇ ਪੁਲਿਸ ਦੇ ਹਵਾਲੇ ਕਰਕੇ ਕਾਰਵਾਈ ਜਿਹੜੀ ਕਰਵਾਈ ਹੈ। ਮੈਂ ਇੱਕ ਗੱਲ ਜ਼ਰੂਰ ਸਾਂਝੀ ਕਰਨੀ ਹੈ ਕਿ ਜਦੋਂ ਦੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜੋ ਲਾਅ ਐਂਡ ਆਰਡਰ ਦੇ ਹਾਲਾਤ, ਜਿਹੜੇ ਝੂਠੇ ਵਾਅਦੇ ਉਹਨਾਂ ਨੇ ਕੀਤੇ ਨੇ, ਭਾਵੇਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ ਉਹ ਸਾਰੀਆਂ ਉਹਦੇ 'ਚ ਫੇਲ ਹੋਈਆਂ ਨੇ, ਸਰਕਾਰ ਫੇਲ ਹੋਈ ਹੈ। ਕੇਜਰੀਵਾਲ ਸਾਹਿਬ ਨੇ ਇੱਕੋ ਗੱਲ ਕੀਤੀ ਸੀ ਕਿ ਅਸੀਂ ਤੁਹਾਨੂੰ ਅ, ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਨੂੰ ਹਜ਼ਾਰ ਰੁਪਇਆ ਦਿੱਤਾ ਜਾਊਗਾ, ਸ- ਨਸ਼ਾ ਮੁਕਤ ਕੀਤਾ ਜਾਊਗਾ ਪੰਜਾਬ, ਨਾਲ ਦੀ ਨਾਲ ਨੌਕਰੀਆਂ ਦਿੱਤੀਆਂ ਜਾਣਗੀਆਂ। ਜਿਹੜਾ ਵੀ ਆਪਾਂ ਮੁੱਦਾ ਚੱਕੀਏ ਜਾਂ ਦੇਖੀਏ, ਜੋ ਉਹਨਾਂ ਨੇ ਸਾਨੂੰ ਵਾਅਦੇ ਕਰਕੇ ਗਏ ਸੀ ਉਹ 'ਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ। ਨਾਲ ਦੀ ਨਾਲ ਉਹਨਾਂ ਨੇ ਨਾ ਸਾਨੂੰ ਕਣਕ ਦੀ ਸਹੂਲਤ, ਨਾ ਸਾਨੂੰ ਕੋਈ ਨੌਕਰੀਆਂ, ਤੇ ਜਿਹੜਾ ਨਸ਼ਾ ਹੈ ਉਹ ਮੇਰੇ ਹਿਸਾਬ ਨਾਲ ਤਿੰਨ ਗੁਣਾ ਵੱਧ ਗਿਆ ਹੋਰ। ਤਾਂ ਕਰਕੇ ਸਰਕਾਰ ਦੇ ਖਿਲਾਫ ਬਹੁਤ ਜ਼ਿਆਦਾ ਵਿਰੋਧ ਹੈ ਤੇ ਉਹ ਉਹ ਟਾਈਮ ਯਾਦ ਰੱਖਦੇ ਨੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ। ਸੋ ਇਸ ਕਰਕੇ ਫੇਰ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ, ਨਾਲ ਦੀ ਨਾਲ ਜਿੰਨੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਪੰਜਾਬ 'ਚ ਉਹ ਕਾਂਗਰਸ ਪਾਰਟੀ ਦੀ ਹੱਕ 'ਚ ਜਾਣਗੀਆਂ। ਚੋਣ ਜੀ ਸਾਡੇ ਜਿੱਦਾਂ ਸਾਰਿਆਂ ਨੂੰ ਪਤਾ ਹੈ, ਇੱਕ ਜੂਨ ਨੂੰ ਜਿਹੜਾ ਆਖਰੀ ਗੇੜ ਹੈ, ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਸਾਡੇ ਪੰਜਾਬ 'ਚ ਵੋਟਾਂ ਪੈਣੀਆਂ ਲੋਕ ਸਭਾ ਦੀਆਂ, ਤੇ ਜੋ ਸਾਨੂੰ ਕਾਂਗਰਸ ਪਾਰਟੀ ਨੇ ਕੈਂਡੀਡੇਟ ਦਿੱਤਾ ਜੀ ਗੁਰਜੀਤ ਸਿੰਘ ਜੀ ਔਜਲਾ, ਉਹਨਾਂ ਲਈ ਅਸੀਂ ਸਾਰਿਆਂ ਨੇ ਮਿਹਨਤ ਕਰਨੀ ਹੈ ਤੇ ਸਾਨੂੰ ਯਕੀਨ ਹੈ ਕਿ ਜੋ ਮਾਹੌਲ ਪੰਜਾਬ 'ਚ ਬਣ ਰਿਹਾ ਉਹ ਸਾਡੀ ਵੱਡੀ ਲੀਡ ਨਾਲ ਇੱਕ ਵਾਰ ਫੇਰ ਕਾਂਗਰਸ ਪਾਰਟੀ ਇੱਥੋਂ ਜਿੱਤੂਗੀ। ਬਾਕੀ ਵੀ ਜਿੰਨੀਆਂ ਸੀਟਾਂ ਨੇ ਉੱਥੇ ਕਾਂਗਰਸ ਪਾਰਟੀ ਦੀ ਲੀਡ ਆਊਗੀ, ਕਿਉਂਕਿ ਜੋ ਮੌ- ਮੌਜੂਦਾ ਹਾਲਾਤ ਨੇ, ਭਾਵੇਂ ਉਹ ਬੀਜੇਪੀ ਹੈ, ਉਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਵਿਰੋਧ ਹੈ, ਕਿਉਂਕਿ ਕਿਸਾਨ ਵੀਰਾਂ ਨਾਲ ਉਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀ। ਅੱਤਵਾਦ ਦਾ ਸਮਾਂ ਵੀ ਆਇਆ, ਉਦੋਂ ਵੀ ਇੰਨੇ ਬੁਰੇ ਹਾਲਾਤ ਨਹੀਂ ਸੀ, ਲੇਕਿਨ ਜੋ ਹਾਲਾਤ ਨੇ ਕੋਈ ਵਿਅਕਤੀ ਪੰਜਾਬ ਦਾ, ਭਾਵੇਂ ਉਹ ਸ਼ਹਿਰ ਹੋਏ, ਭਾਵੇਂ ਉਹ ਦਿਹਾਤ ਦਾ ਇਲਾਕਾ ਹੋਏ, ਕੋਈ ਸੇਫ ਨਹੀਂ ਫੀਲ ਕਰਦਾ। ਇੱਕੋ ਗੱਲ ਉਹਨਾਂ ਨੂੰ ਲੱਗਦੀ ਹੈ ਕਿ ਸਾਨੂੰ ਘਰ 'ਚ ਆ ਕੇ ਲੁੱਟ ਜਾਣਾ। ਉਹੀ ਗੱਲ ਸਾਡੇ ਸਾਹਮਣੇ ਆਉਣ ਡਈ ਕਿ ਘਰ 'ਚ ਆ ਕੇ ਲੋਕ ਜਿਹੜੇ ਨੇ ਉਹ ਲੁੱਟ ਖੋਹ ਕਰਦੇ ਨੇ। ਹਜੇ ਇੱਕ ਗੱਲ ਦਾ ਸਾਡਾ ਜ਼ਰੂਰ ਬਚਾਅ ਹੋਇਆ, ਉਹ ਵੀ ਇਹਨਾਂ ਦੀ ਦਲੇਰੀ ਕਰਕੇ, ਕੋਈ ਕੋਈ ਇੰਜਰੀ ਸਾਡੇ ਜ਼ਿਆਦਾ ਸਾਡੇ ਪਰਿਵਾਰ ਨੂੰ ਨਹੀਂ ਆਈ, ਉਹ ਇਹਨਾਂ ਦੀ ਦਲੇਰੀ ਕਿ। ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਸਹੂਲਤ ਨਹੀਂ ਮਿਲੀ, ਕੋਈ ਗੱਲ ਨਹੀਂ, ਕੋਈ ਇੱਥੇ ਪੀ ਸੀ ਆਰ ਦਾ ਕੋਈ ਗੇੜਾ ਨਹੀਂ, ਕੋਈ ਮੁਲਾਜ਼ਮ ਨਹੀਂ ਸ਼ਾਮ ਦੇ ਸਮੇਂ ਹੁੰਦੇ। ਇਸ ਗੱਲ ਦੀ ਮੈਂ ਨਿਖੇਧੀ ਕਰਦਾ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਹਾਲਾਤ ਕਾਫੀ ਬਿਹਤਰ ਸੀਗੇ ਅਤੇ ਮੈਂ ਉਮੀਦ ਕਰਦਾ, ਕਿਉਂਕਿ ਇਹ ਗੁਰੂ ਸਾਡੇ ਬਾਬਾ ਬੁੱਢਾ ਸਾਹਿਬ ਦੀ ਨਗਰੀ ਹੈ, ਕਿ ਸਾਰੇ ਰਮਦਾਸ ਵਾਲਿਆਂ ਦੇ ਸਾਰੇ ਇਲਾਕੇ ਦੀ ਚੜ੍ਹਦੀ ਕਲਾ ਰਹੇ, ਇਹਨਾਂ ਦੇ ਗੱਲਾਂ ਤੋਂ ਸਾਨੂੰ ਬਚਾ ਰਹੇ ਅਤੇ ਆ ਇਸ ਕੰਮ ਕਰਕੇ ਅਸੀਂ ਖਾਸ ਕਰਕੇ ਇੱਥੇ ਰਮਦਾਸ ਆਏ ਹਾਂ।